ਅੱਜ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਤੇ ਹੋਈਆਂ ਜਿਮਨੀ ਚੋਣਾਂ ਦੇ ਨਤੀਜੇ ਆ ਚੁੱਕੇ ਨੇ, ਜਿਸ ਦੇ ਵਿੱਚ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿੱਤੀ ਹੈ। ਚਾਰ ਵਿੱਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੂੰ ਹਾਸਲ ਹੋਈਆਂ ਨੇ ਤੇ ਇੱਕ ਸੀਟ ਕਾਂਗਰਸ ਦੀ ਝੋਲੀ ਪਈ ਹੈ। ਤੁਹਾਨੂੰ ਦੱਸਾਂਗੇ ਕਿ ਕਿਸ ਉਮੀਦਵਾਰ ਨੂੰ ਕਿੰਨੀਆਂ ਵੋਟਾਂ ਪਈਆਂ ਨੇ ਅਤੇ ਕਿੰਨੀ ਲੀਡ ਦੇ ਨਾਲ ਕੌਣ ਕਿਸ ਨੂੰ ਹਰਾ ਕੇ ਐਮਐਲਏ ਬਣਿਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹੌਟ ਸੀਟ giddar baha ਦੀ, ਜਿੱਥੋਂ dimpy dhillon, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਇਕਹੱਤਰ ਹਜ਼ਾਰ ਛੇ ਸੌ ਚੁਤਾਲੀ ਵੋਟਾਂ ਹਾਸਲ ਹੋਈਆਂ ਨੇ ਤੇ ਉਧਰ ਅਮਰਤਾ ਵੜਿੰਗ ਨੇ ਜਿਹੜੇ, ਉਹਨਾਂ ਨੂੰ ਉਣੰਜਾ ਹਜ਼ਾਰ ਛੇ ਸੌ ਪਝੱਤਰ ਵੋਟਾਂ ਪਈਆਂ ਨੇ। Manpreet ਬਾਦਲ ਜੋ ਕਿ ਬਾਰਾਂ ਹਜ਼ਾਰ ਦੋ ਸੌ ਸਤਾਈ ਵੋਟਾਂ ਤੇ ਰਹਿ ਗਏ ਨੇ। ਉਧਰ ਇੱਕੀ ਹਜ਼ਾਰ ਨੌ ਸੌ ਉਣਹੱਤਰ ਵੋਟਾਂ ਦੀ ਲੀਡ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਇਸ ਲੀਡ ਨਾਲ dimpy dhillon ਨੇ ਅਮਰਤਾ ਵੜਿੰਗ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਹੈ। ਤੇ ਨਾਲ ਹੀ ਗੱਲ ਕਰਾਂਗੇ dera baba nanak ਦੀ। ਇਹ ਵੀ ਹੌਟ ਸੀਟ ਮੰਨੀ ਜਾਂਦੀ ਸੀ, ਕਿਉਂਕਿ ਇਹ ਸੀਟ ਉੱਤੇ ਵੀ ਪਹਿਲਾਂ ਸੁਖਜਿੰਦਰ ਸਿੰਘ Randhawa ਐਮਐਲਏ ਸਨ, ਪਰ ਜਦੋਂ ਐਮਪੀ ਬਣ ਗਏ ਤਾਂ ਫਿਰ ਉੱਥੇ ਚੋਣਾਂ ਹੋਈਆਂ ਤੇ ਉਹਨਾਂ ਦੀ ਪਤਨੀ ਚੋਣ ਮੈਦਾਨ ਦੇ ਵਿੱਚ ਸਨ, ਜਿਨ੍ਹਾਂ ਨੂੰ ਕਿ ਗੁਰਦੀਪ ਸਿੰਘ Randhawa ਨੇ ਹਰਾ ਦਿੱਤਾ ਹੈ। ਗੁਰਦੀਪ ਸਿੰਘ Randhawa ਨੂੰ ਉਣਾਹਠ ਸੌ ਉਣਾਹਠ ਹਜ਼ਾਰ ਇੱਕ ਸੌ ਚਾਰ ਵੋਟਾਂ ਪਈਆਂ ਨੇ ਤੇ ਉੱਧਰ ਜਤਿੰਦਰ ਕੌਰ ਨੂੰ ਤਰਵੰਜਾ ਹਜ਼ਾਰ ਚਾਰ ਸੌ ਪੰਜ ਵੋਟਾਂ ਪ੍ਰਾਪਤ ਹੋਈਆਂ। ਰਵੀਕਰਨ ਸਿੰਘ ਕਾਹਲੋਂ, ਜਿਹੜੇ ਕਿ ਬੀਜੇਪੀ ਦੇ ਉਮੀਦਵਾਰ ਸਨ, ਉਹਨਾਂ ਨੂੰ ਵੀ ਪੈਂਹਠ ਸੌ ਪੰਜ ਵੋਟਾਂ ਮਿਲੀਆਂ ਨੇ। ਤੇ ਜੇਕਰ ਲੀਡ ਦੀ ਗੱਲ ਕੀਤੀ ਜਾਵੇ ਤਾਂ dera baba nanak ਦੇ ਵਿੱਚ ਛਪੰਜਾ ਸੌ ਨੜਿਨਵੇਂ ਦੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਗੁਰਦੀਪ ਸਿੰਘ Randhawa ਐਮਐਲਏ ਬਣੇ ਨੇ। ਨਾਲ ਹੀ ਗੱਲ ਕਰਾਂਗੇ chabbewal ਦੀ, ਤਾਂ chabbewal ਦੇ ਵਿੱਚ ਸਭ ਤੋਂ ਵੱਡੀ ਲੀਡ ਦੇਖਣ ਨੂੰ ਮਿਲੀ ਹੈ, ਜਿੱਥੇ ਇਸ਼ਾਂਕ chabbewal, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੇ ਕਾਂਗਰਸ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਹੈ। ਇਸ਼ਾਂਕ chabbewal ਨੂੰ ਇਕਵੰਜਾ ਹਜ਼ਾਰ ਨੌ ਸੌ ਚਾਰ ਵੋਟਾਂ ਮਿਲੀਆਂ ਨੇ। ਉਧਰ ਰਣਜੀਤ ਕੁਮਾਰ, ਜਿਹੜੇ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਸਨ, ਉਹਨਾਂ ਨੂੰ ਤੇਈ ਹਜ਼ਾਰ ਦੋ ਸੌ ਚੌਦਾਂ ਵੋਟਾਂ ਪ੍ਰਾਪਤ ਹੋਈਆਂ ਤੇ ਬੀਜੇਪੀ ਦੇ ਉਮੀਦਵਾਰ, ਜੋ ਕਿ ਅਕਾਲੀ ਦਲ ਦੇ ਵਿੱਚੋਂ ਨਿਕਲ ਕੇ ਆਏ ਸਨ, ਸੋਹਣ ਸਿੰਘ ਠੰਡਲ, ਉਹਨਾਂ ਨੂੰ ਸਿਰਫ ਛਿਆਸੀ ਸੌ ਬਾਨਵੇਂ ਵੋਟਾਂ ਹੀ ਪ੍ਰਾਪਤ ਹੋਈਆਂ। ਤੇ ਇਸ ਸੀਟ ਤੇ ਲੀਡ ਦੀ ਗੱਲ ਕੀਤੀ ਜਾਵੇ ਤਾਂ ਅਠਾਈ ਹਜ਼ਾਰ ਨੌ ਸੌ ਅਠਾਈ ਹਜ਼ਾਰ ਛੇ ਸੌ ਨੱਬੇ ਵੋਟਾਂ ਦੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਇਸ਼ਾਂਕ chabbewal ਐਮਐਲਏ ਬਣੇ ਨੇ। ਤੇ ਉਧਰ ਗੱਲ ਕੀਤੀ ਜਾਵੇ ਬਰਨਾਲਾ ਦੀ, ਕਿਉਂਕਿ ਬਰਨਾਲਾ ਵੀ ਹੌਟ ਸੀਟ ਮੰਨੀ ਜਾ ਰਹੀ ਸੀ, ਜਿੱਥੇ ਕਿ ਹੁਣ ਕਾਂਗਰਸ ਨੇ ਜਿੱਤ ਹਾਸਲ ਕੀਤੀ ਹੈ। ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਇੱਥੇ ਲੱਗਿਆ ਹੈ, ਕਿਉਂਕਿ ਕੁਲਦੀਪ ਸਿੰਘ ਢਿੱਲੋਂ, ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਸਨ, ਉਹਨਾਂ ਨੂੰ ਅਠਾਈ ਹਜ਼ਾਰ ਦੋ ਸੌ ਚੁਰੰਜਾ ਵੋਟਾਂ ਪ੍ਰਾਪਤ ਹੋਈਆਂ ਨੇ। ਹਰਿੰਦਰ ਸਿੰਘ ਧਾਲੀਵਾਲ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ, ਉਹਨਾਂ ਨੂੰ ਸਿਰਫ ਛੱਬੀ ਹਜ਼ਾਰ ਸਤਾਨਵੇਂ ਵੋਟਾਂ ਮਿਲੀਆਂ ਤੇ ਕੇਵਲ ਢਿੱਲੋਂ, ਜਿਹੜੇ ਕਿ ਬੀਜੇਪੀ ਵੱਲੋਂ ਚੋਣ ਮੈਦਾਨ ਦੇ ਵਿੱਚ ਸਨ, ਉਹਨਾਂ ਨੂੰ ਸਤਾਰਾਂ ਹਜ਼ਾਰ ਨੌ ਸੌ ਅਠਵੰਜਾ ਵੋਟਾਂ ਪ੍ਰਾਪਤ ਹੋਈਆਂ। ਇਸ ਸੀਟ ਦੇ ਉੱਤੇ ਲੀਡ ਦੀ ਗੱਲ ਕੀਤੀ ਜਾਵੇ ਤਾਂ ਇੱਕੀ ਸੌ ਸਤਵੰਜਾ ਦੀ ਲੀਡ ਦੇ ਨਾਲ ਜਿਹੜਾ ਕਾਂਗਰਸ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ ਤੇ ਆਮ ਆਦਮੀ ਪਾਰਟੀ ਨੂੰ ਪਛਾੜ ਦਿੱਤਾ ਹੈ। ਤਾਂ ਹੁਣ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਜਿਹੜੀਆਂ ਚਾਰ ਸੀਟਾਂ ਸੀ, ਇੱਥੇ ਵੱਖੋ ਵੱਖਰੇ ਹਾਲਾਤ ਦੇਖਣ ਨੂੰ ਮਿਲੇ, ਕਿਉਂਕਿ ਜਿਹੜੀ ਸੀਟ ਪਹਿਲਾਂ ਆਮ ਆਦਮੀ ਪਾਰਟੀ ਕੋਲ ਸੀ ਬਰਨਾਲਾ ਦੀ, ਉਹ ਕਾਂਗਰਸ ਜਿੱਤ ਲਈ। ਜਿਹੜੀਆਂ ਸੀਟਾਂ ਦੇ ਉੱਤੇ ਪਹਿਲਾਂ ਕਾਂਗਰਸ ਦਾ ਕਬਜ਼ਾ ਸੀ, ਉਹ ਆਮ ਆਦਮੀ ਪਾਰਟੀ ਕੋਲ ਚਲੀਆਂ ਗਈਆਂ। dera baba nanak, chabbewal ਤੇ ਨਾਲ ਹੀ ਗੱਲ ਕਰਾਂਗੇ giddar baha ਦੀ। ਦਰਸ਼ਕਾਂ ਨੂੰ ਦੱਸ ਦਈਏ ਕਿ chabbewal ਦੇ ਵਿੱਚ ਸਭ ਤੋਂ ਵੱਡੀ ਲੀਡ ਦੇਖਣ ਨੂੰ ਮਿਲੀ ਹੈ ਅਠਾਈ ਹਜ਼ਾਰ ਦੀ, ਜਿੱਥੇ ਕਿ ਇਸ਼ਾਂਕ chabbewal, ਜੋ ਕਿ ਡਾਕਟਰ ਰਾਜਕੁਮਾਰ chabbewal ਦੇ ਸੁਪੁੱਤਰ ਨੇ, ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਇੱਕ ਵੱਡੀ ਲੀਡ ਦੇ ਫਰਕ ਦੇ ਨਾਲ ਕਾਂਗਰਸ ਪਾਰਟੀ ਨੂੰ ਮਾਤ ਦਿੱਤੀ ਹੈ। ਤੇ dera baba nanak ਦੇ ਵਿੱਚ ਫਸਵਾਂ ਮੁਕਾਬਲਾ ਸੀ, ਜਿੱਥੇ ਗੁਰਦੀਪ ਸਿੰਘ Randhawa, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਤੇ ਉਹਨਾਂ ਨੇ ਸੁਖਜਿੰਦਰ ਸਿੰਘ Randhawa, ਸਾਬਕਾ ਗ੍ਰਹਿ ਮੰਤਰੀ, ਮੌਜੂਦਾ ਐਮਪੀ ਨੇ ਜਿਹੜੇ, ਉਹਨਾਂ ਨੂੰ ਉਹਨਾਂ ਦੀ ਧਰਮ ਪਤਨੀ ਨੂੰ ਮਾਤ ਦੇ ਕੇ ਜਿੱਤ ਹਾਸਲ ਕੀਤੀ ਹੈ। ਤੇ ਉੱਥੇ ਵੀ ਕਿਤੇ ਨਾ ਕਿਤੇ ਅਜਿਹੀ ਸਥਿਤੀ ਸੀ, ਟਕਰਾਅ ਦਾ ਮਾਹੌਲ ਬਣਿਆ ਹੋਇਆ ਸੀ, ਝੜਪ ਹੋਈ ਵੀ ਸਾਹਮਣੇ ਆਈ ਸੀ ਕੁਝ ਦਿਨ ਪਹਿਲਾਂ। ਗੱਲ ਕੀਤੀ ਜਾਵੇ ਅਮਰਿੰਦਰ ਸਿੰਘ raja warring ਦੀ, ਤਾਂ ਉਹਨਾਂ ਦੀ ਪਤਨੀ ਅਮਰਤਾ ਵੜਿੰਗ ਚੋਣ ਮੈਦਾਨ ਦੇ ਵਿੱਚ ਸਨ giddar baha ਤੋਂ, ਜਿੱਥੋਂ ਕਿ dimpy dhillon ਨੇ ਉਹਨਾਂ ਨੂੰ ਮਾਤ ਦਿੱਤੀ ਹੈ, ਇੱਕ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਹਰਾ ਦਿੱਤਾ ਹੈ। ਤੇ ਇਹ ਸਥਿਤੀ ਹੈ ਪੰਜਾਬ 'ਚ ਦੇਖਣ ਨੂੰ ਮਿਲੀ ਹੈ। ਕੁੱਲ ਮਿਲਾ ਕੇ ਕਹਿ ਲਈਏ ਕਿ ਜਿਹੜੀਆਂ ਸੀਟਾਂ ਪਹਿਲਾਂ ਕਾਂਗਰਸ ਕੋਲ ਸੀ, ਉਹ ਆਮ ਆਦਮੀ ਪਾਰਟੀ ਕੋਲ ਚਲੀਆਂ ਗਈਆਂ ਤੇ ਜਿਹੜੀ ਇੱਕ ਸੀਟ ਆਮ ਆਦਮੀ ਪਾਰਟੀ ਕੋਲ ਸੀ, ਉਹ ਸੀਟ ਹੁਣ ਕਾਂਗਰਸ ਨੂੰ ਚਲੀ ਗਈ, ਕਿਉਂਕਿ ਬਰਨਾਲਾ ਤੋਂ ਮੀਤ ਹੇਅਰ ਕੋਲ ਸੀਟ ਸੀਗੀ, ਉਹ ਐਮਪੀ ਬਣੇ, ਸੀਟ ਖਾਲੀ ਹੋ ਗਈ। dera baba nanak ਤੋਂ ਸੁਖਜਿੰਦਰ Randhawa ਐਮਪੀ ਬਣੇ, giddar baha ਤੋਂ raja warring ਜਿਹੜੇ ਐਮਐਲਏ ਸੀਗੇ ਉਹ ਐਮਪੀ ਬਣੇ, chabbewal ਤੋਂ ਡਾਕਟਰ ਰਾਜਕੁਮਾਰ chabbewal ਜਿਹੜੇ ਐਮਪੀ ਬਣੇ। ਤਾਂ ਇਹ ਸੀਟਾਂ ਜਿਹੜੀਆਂ ਖਾਲੀ ਹੋ ਗਈਆਂ ਸੀ, ਜਿੱਥੇ ਜ਼ਿਮਨੀ ਚੋਣਾਂ ਹੋਈਆਂ ਨੇ ਤੇ ਇਹਨਾਂ ਚੋਣਾਂ ਦੇ ਵਿੱਚ ਸਥਿਤੀ ਕਲੀਅਰ ਹੋ ਗਈ। ਡੇਰਾ ਇਹਨਾਂ ਚਾਰ ਸੀਟਾਂ ਦੇ ਉੱਤੇ ਜਿਹੜੇ ਲੋਕ ਨੇ, ਵੋਟਰ ਨੇ, ਉਹ ਕੀ ਸੋਚਦੇ ਨੇ, ਕੀ ਰਾਏ ਰੱਖਦੇ ਨੇ, ਉਹਨਾਂ ਦੀ ਕੀ ਸਥਿਤੀ ਹੈ, ਉਹ ਸਪਸ਼ਟ ਹੋ ਚੁੱਕੀ ਹੈ ਹੁਣ, ਕਿਉਂਕਿ ਲੋਕ ਸਭਾ ਚੋਣਾਂ ਵਿੱਚ ਹਾਲਾਤ ਵੱਖਰੇ ਹੁੰਦੇ ਨੇ, ਵਿਧਾਨ ਸਭਾ ਚੋਣਾਂ ਦੇ ਵਿੱਚ ਵੱਖਰੇ ਹੁੰਦੇ ਨੇ। ਤਾਂ ਸਰਕਾਰ ਤੇ ਭਰੋਸਾ ਜਤਾਇਆ ਇੱਕ ਵਾਰ ਫਿਰ ਤੋਂ ਇਹਨਾਂ ਪੰਜਾਬ ਦੀਆਂ ਤਿੰਨ ਸੀਟਾਂ ਦੇ ਲੋਕਾਂ ਨੇ। ਤਾਂ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟ ਪਾਈ ਹੈ, ਕੀ ਉਹਨਾਂ ਦੀ ਇੱਛਾ ਸੀਗੀ ਸਰਕਾਰ ਪ੍ਰਤੀ, ਕਿਸ ਤਰੀਕੇ ਦਾ ਜਿਹੜਾ ਭਰੋਸਾ ਸੀਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਉਮੀਦਾਂ ਨੂੰ ਲੈ ਕੇ, ਕਿਉਂਕਿ ਦੋ ਸਾਲ ਦਾ ਸਮਾਂ ਬਾਕੀ ਹੈ, ਉਸ ਤੋਂ ਬਾਅਦ ਜਨਰਲ election ਫਿਰ ਹੁਣ ਹੋਣੀ ਹੈ ਦੋ ਹਜ਼ਾਰ ਸਤਾਈ ਵਿੱਚ, ਤੇ ਇਹਨਾਂ ਦੋ ਸਾਲਾਂ ਲਈ ਉਹਨਾਂ ਨੇ ਆਪਣਾ ਆਪਣਾ ਐਮਐਲਏ ਚੁਣਿਆ। ਤਾਂ ਦੇਖਣਾ ਹੋਏਗਾ ਕਿ ਉਹਨਾਂ ਦੇ ਐਮਐਲਏ ਜਾ ਕੇ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਕਿਹੜੀ ਗੱਲ ਕਰਦੇ ਨੇ, ਉਹਨਾਂ ਦੇ ਕਿਹੜੇ ਮੁੱਦੇ ਚੱਕਦੇ ਨੇ, ਕਿਹੜੇ ਅਹਿਮ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਉਹਨਾਂ ਨੇ ਵੋਟਾਂ ਪਾਈਆਂ ਨੇ, ਤੇ ਕੀ ਉਹ ਦੋ ਸਾਲਾਂ ਵਿੱਚ ਉਹਨਾਂ ਦੇ ਵਿਧਾਇਕ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰ ਪਾਉਂਦੇ ਨੇ, ਇਹ ਜ਼ਰੂਰ ਦੇਖਣਾ ਦੇਖਣਾ ਹੋਏਗਾ। ਫਿਲਹਾਲ ਜੇ ਕੁੱਲ ਮਿਲਾ ਕੇ ਕਹੀਏ ਤਾਂ ਸਰਕਾਰ ਨੇ ਭਰੋਸਾ ਜ਼ਰੂਰ ਸਰਕਾਰ ਤੇ ਭਰੋਸਾ ਜ਼ਰੂਰ ਜਤਾਇਆ ਇਹਨਾਂ giddar baha, dera baba nanak ਤੇ chabbewal ਦੇ ਲੋਕਾਂ ਨੇ। ਤਾਂ ਉਹ ਭਰੋਸੇ ਨੂੰ ਕੀ ਕਾਇਮ ਰੱਖ ਪਾਉਣਗੇ, ਇਹ ਵੀ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਹੈ। ਪਰ ਜੇਕਰ ਇਹਨਾਂ ਤਿੰਨ ਸੀਟਾਂ ਦੀ ਗੱਲ ਕੀਤੀ ਜਾਵੇ, ਚਾਰੇ ਸੀਟਾਂ ਦੀ ਗੱਲ ਕੀਤੀ ਜਾਵੇ ਤਾਂ ਬਰਨਾਲਾ ਅਧੀਨ ਜਿਹੜੀ ਸੀਟ ਆਉਂਦੀ ਹੈ ਜਾਂ giddar baha ਅਧੀਨ ਆਉਂਦੀ ਹੈ ਜਾਂ ਕਹਿ ਲਈਏ ਕਿ ਦੋ ਸੀਟਾਂ ਦੂਜੀਆਂ ਨੇ, ਉੱਥੇ ਜਿਹੜੀ ਹੁਣ ਸਥਿਤੀ ਬਣੀ ਹੋਈ ਹੈ, ਜੇਕਰ ਐਮਪੀ ਦੀ ਗੱਲ ਕੀਤੀ ਜਾਵੇ ਤਾਂ dera baba nanak ਜਿਹੜਾ ਸੁਖਜਿੰਦਰ Randhawa ਦੇ ਅੰਡਰ ਆਉਂਦਾ, ਉੱਥੋਂ ਉਹ ਐਮਪੀ ਬਣੇ ਸੀ, ਤਾਂ ਜਿਹੜੀ ਲੋਕ ਸਭਾ ਦੀ ਵੋਟ ਸੀਗੀ ਉਸ ਦਾ ਵੀ ਕੋਈ ਵੱਡਾ ਪ੍ਰਭਾਵ ਦੇਖਣ ਨੂੰ ਨਹੀਂ ਮਿਲਿਆ ਹੈਗਾ। ਤਾਂ ਅਜਿਹੀ ਸਥਿਤੀ ਹੈ ਜਿਹੜੀ ਉਹ ਸਾਹਮਣੇ ਨਿਕਲ ਕੇ ਆਈ ਹੈ। ਲੋਕਾਂ ਦੇ ਭਰੋਸੇ ਨੂੰ ਸਰਕਾਰ ਕਿੰਨਾ ਕੁ ਫਲ ਫੁੱਲ ਲਾਉਂਦੀ ਹੈ, ਆਉਣ ਵਾਲਾ ਸਮਾਂ ਤੈਅ ਕਰੇਗਾ। ਦਿਓ ਇਜਾਜ਼ਤ, ਧੰਨਵਾਦ।